ਅਸੀਂ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਆ, ਚਾਰ ਸੌ ਦਸ ਤੇ ਕੁਈਨ ਦੇ ਉੱਤੇ ਬਰੈਂਪਟਨ ਦੇ ਵਿੱਚ ਜ਼ਿਮੀਂਦਾਰ ਬਾਰ ਐਂਡ ਗ੍ਰਿਲ ਦੇ ਸਾਹਮਣੇ ਪ੍ਰੋਟੈਸਟ ਚੱਲ ਰਿਹਾ ਇੰਟਰਨੈਸ਼ਨਲ ਸਟੂਡੈਂਟਸ ਤੇ ਇੰਟਰਨੈਸ਼ਨਲ ਵਰਕਰਸ ਦਾ। ਇਹਦੇ ਵਿੱਚ ਸਾਨੂੰ ਥੋੜਾ ਜਿਹਾ ਬੈਕਲੈਸ਼ ਦਾ ਸਾਹਮਣਾ ਵੀ ਕਰਨਾ ਪਿਆ। ਹਾਲੇ ਕਿ ਜਿਹੜਾ ਇਹ ਜਿੰਨੀ ਸਪੋਰਟ ਮਿਲੀ ਆ ਸਾਰੀ ਦੀ ਸਾਰੀ ਫੂਡ ਦੀ, ਪਾਣੀ ਦੀ ਜਾਂ ਟੈਂਟ ਦੀ, ਅੱਜ ਵੱਡਾ ਟੈਂਟ ਲੱਗ ਗਿਆ, ਸਾਰੀ Citizen ਦੀ ਸਪੋਰਟ ਆ। ਪਰ ਇੱਕ ਗੱਲ ਆਉਂਦੀ ਆ ਕਿ ਇੱਕ ਗੈਪ ਪਿਆ ਹੋਇਆ। ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਸਾਰੇ ਇੱਥੇ ਦੇ ਬਜ਼ੁਰਗਾਂ ਨੂੰ, ਅੱਜ ਵੀ ਬਰੈਂਪਟਨ ਦੀਆਂ ਗੱਡੀਆਂ ਦੇ ਪਿੱਛੇ ਇੱਕ ਨਾ ਸਟਿੱਕਰ ਲੱਗਾ ਹੋਇਆ, ਨੋ ਫਾਰਮਰਸ ਨੋ ਫੂਡ। ਉਹਨਾਂ ਫਾਰਮਰਸ ਵਾਸਤੇ ਇਹ ਸਟਿੱਕਰ ਲੱਗਾ ਜਿਹੜੇ ਪੰਜਾਬ ਦੇ ਵਿੱਚ ਸੀਗੇ ਤੇ ਇੱਕ ਲੜਾਈ ਲੜੀ ਗਈ ਸੀ ਪੰਜਾਬ ਦੇ ਵਿੱਚ ਜਿਹੜੀ ਜਿੱਤ ਲਈ ਗਈ। ਅੱਜ ਇੱਥੇ ਉਹੀ ਫਾਰਮਰਸ ਦੇ ਨਿਆਣੇ ਬੈਠੇ ਆ, ਉਹਨਾਂ ਦੇ ਬੱਚੇ ਬੈਠੇ ਆ, ਉਹ ਲੜ ਰਹੇ ਨੇ ਇੱਥੇ। ਤੇ ਉਹਨਾਂ ਦਾ ਸਾਥ ਜੇ ਤੁਸੀਂ ਨਾ ਦਿੱਤਾ, ਜਿਹੜੇ ਫਾਰਮਰਸ ਨੂੰ ਤੁਸੀਂ ਬਚਾਇਆ ਤੇ ਬਚਾ ਕੇ ਅੱਜ ਵੀ ਤੁਸੀਂ ਪ੍ਰਾਊਡਲੀ ਉਹ ਸਟਿੱਕਰ ਆਪਣੀ ਗੱਡੀ ਤੇ ਰੱਖ ਰਹੇ ਹੋ, ਨੋ ਫਾਰਮਰ ਨੋ ਫੂਡ, ਉਹ ਕਿਸਾਨ, ਉਹ ਫਾਰਮਰ ਉੱਜੜ ਜਾਣਗੇ। ਇਹ ਗੱਲ ਮੇਰੀ ਅੱਜ ਲਿਖ ਲਓ, ਜੇ ਇਹ ਬੱਚੇ ਵਾਪਸ ਮੁੜ ਗਏ, ਇਹਨਾਂ ਦੇ ਵਿੱਚੋਂ ਕਿਸੇ ਨੇ ਸੁਸਾਈਡ ਕਰ ਲੈਣਾ, ਨਹੀਂ ਤਾਂ ਇਹਨਾਂ ਦੇ ਮਾਪੇ ਦੇ ਵਿੱਚ ਅ, ਕਿਸੇ ਦੇ ਕਿਸੇ ਦੇ ਮਾਪੇ ਨੇ ਸੁਸਾਈਡ ਕਰ ਲੈਣਾ, ਕਿਉਂਕਿ ਹਰੇਕ ਬੰਦਾ ਇੰਨਾ ਇਕਨੋਮਿਕਲ ਜਿਹੜਾ ਉਹਦਾ ਲਾਸ ਆ ਉਹ ਸਹਿ ਨਹੀਂ ਸਕਦਾ। ਸੋ ਸਾਡੀ ਇਹ ਆਖਰੀ ਅਪੀਲ ਆ ਹਰ ਇੱਕ ਉਸ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲੇ ਬੰਦੇ ਦਾ ਲਈ ਅੱਗੇ, ਭਾਵੇਂ ਉਹ ਸਿੱਖ ਆ, ਭਾਵੇਂ ਹਿੰਦੂ ਆ, ਭਾਵੇਂ ਕੋਈ ਗੋਰਾ ਇੱਥੇ ਦਾ, ਹਰੇਕ ਬੰਦਾ ਜਿਹੜਾ ਸਾਡੀ ਗੱਲ ਸਮਝ ਸਕਦਾ ਉਹ ਇੱਥੇ ਪਹੁੰਚੋ ਭਾਈ ਤੇ ਇਹਨਾਂ ਬੱਚਿਆਂ ਦੀ ਸਪੋਰਟ ਕਰੋ, ਤਾਂ ਜੋ ਪੰਜਾਬ ਦਾ ਤੇ ਹੋਰ ਪਾਸੇ ਵੀ ਜਿਹੜੇ ਬੰਦੇ ਪ੍ਰਭਾਵਿਤ ਹੋਏ, ਸਾਰੇ ਪਾਸੇ ਦੇ ਹੋ ਰਹੇ ਨੇ, ਉਹਨਾਂ ਦਾ ਭਵਿੱਖ ਨਾ ਖਰਾਬ ਹੋ ਸਕੇ। ਸੋ ਖਾਸ ਕਰਕੇ ਪੁਰਾਣੇ ਪੰਜਾਬੀਆਂ ਨੂੰ ਬੇਨਤੀ ਆ, ਇਹਨਾਂ ਪੰਜਾਬੀ ਬੱਚਿਆਂ ਨਾਲ ਤੇ ਪੰਜਾਬੀ ਜਿਹੜੇ ਅੰਤਰਰਾਸ਼ਟਰੀ ਵਰਕਰਸ ਨੇ ਇਹਨਾਂ ਨਾਲ ਖੜ ਜਾਓ, ਨਹੀਂ ਤਾਂ ਆਉਣੇ ਵਾਲਾ ਪੰਜਾਬ ਦਾ ਭਵਿੱਖ ਉੱਜੜ ਜਾਊਗਾ। ਆਖਰੀ ਅਪੀਲ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।